ਹਾਂਜੀ ਦੋਸਤੋ, ਕੀ ਹਾਲ ਚਾਲ? ਠੀਕ ਹੋ? ਹਾਂਜੀ, ਆਪਾਂ ਸੇਵੀਆਂ ਬਣਾ ਰਹੇ ਹਾਂ, ਤੁਹਾਨੂੰ ਦਿਖਾਉਂਦੇ ਹਾਂ। ਤੇ ਇੱਧਰ ਦੇਖੋ, ਆਹ ਸੇਵੀਆਂ ਨੇ ਤੇ ਆਹ ਗੁੜ ਵਾਲੀਆਂ ਸੇਵੀਆਂ ਬਣਾ ਰਹੇ ਹਾਂ ਆਪਾਂ। ਪਹਿਲਾਂ ਲੌਂਗ ਇਲਾਚੀਆਂ ਦਾ ਤੜਕਾ ਲਗਾਇਆ, ਦੇਸੀ ਘਿਓ ਪਾਇਆ ਤੇ ਫਿਰ ਇਹਨੂੰ ਬੋਇਲ ਕੀਤਾ ਪਾਣੀ ਨੂੰ, ਤੇ ਹੁਣ ਆਹ ਸੇਵੀਆਂ ਇਹਦੇ ਵਿੱਚ ਪਾਵਾਂਗੇ ਆਪਾਂ। ਜਦੋਂ ਬਣ ਗਈਆਂ ਤੁਹਾਨੂੰ ਜ਼ਰੂਰ ਖਵਾਵਾਂਗੇ। ਠੀਕ ਹੈ, ਦੱਸਿਓ ਤੁਹਾਨੂੰ ਕਿਵੇਂ ਲੱਗੀਆਂ। ਹਾਂਜੀ, ਸੇਵੀਆਂ ਬਣ ਕੇ ਤਿਆਰ ਹੋ ਗਈਆਂ, ਆਜੋ ਖਾ ਲਓ। ਹਾਂਜੀ ਦੋਸਤੋ, ਆਹ ਸਾਡੇ ਜਿਹੜੀਆਂ ਹੈਗੀਆਂ ਨੇ ਇਹ ਵੀਡੀਓ ਬਣਾਉਣ ਵਾਲੀਆਂ ਟੂਮਾਂ ਨੇ, ਗਹਿਣੇ। ਆਹ ਟਿੱਕੇ ਨੇ, ਇੱਕ ਟਿੱਕਾ ਆਹ ਸੀ ਤੇ ਆਹ ਜੇਕਰ ਲੜੀਆਂ ਸਾਡੇ ਤੋਂ ਉੱਪਰਲੀ ਟੁੱਟ ਜਾਂਦੀਆਂ ਨੇ ਤਾਂ ਅਸੀਂ ਇਹਦੇ ਤੇ ਹੋਰ ਡੈਂਟਿੰਗ ਪੇਂਟਿੰਗ ਕਰ ਲੈਣੇ ਆ। ਇੱਕ ਟਿੱਕਾ ਆਹ ਸੀ ਤੇ ਇੱਕ ਆਹ ਇਹਦੀ ਲੜੀ ਦੇਖੋ ਅਸੀਂ ਆਪ ਲਾਈ ਹੋਈ ਆ। ਇਹ ਜਿੰਨੀ ਕੁ ਸੰਗਲੀ ਜਿਹੀ ਹੈਗੀ ਸੀ ਅਸੀਂ ਲਾਤੀ। ਇੱਕ ਟਿੱਕਾ ਆਹ ਸੀ ਤੇ ਆਹ ਸਾਰੇ ਟਿੱਕੇ ਅਸੀਂ ਰੱਖਦੇ ਹਾਂ ਵੀਡੀਓ ਬਣਾਉਣ ਦੇ ਲਈ। ਆਹ ਅਲੱਗ-ਅਲੱਗ ਕਾਂਟੇ ਨੇ ਵੀਡੀਓ ਬਣਾਉਣ ਦੇ ਲਈ। ਕਦੇ ਕਦੇ ਅਸੀਂ ਝਬੂਲੀਆਂ ਵਾਲੇ ਵੀ ਪਾ ਲੈਣੇ ਆ। ਇਹਦੇ ਨਾਲ ਦਾ ਵੀ ਇੱਥੇ ਹੀ ਹੋਣਾ। ਇੱਕ ਆਹ ਸੀ, ਆ ਦੇਖੋ ਕਿੰਨੇ ਸੋਹਣੇ ਨੇ ਨਾ। ਸੋਹਣੇ ਲੱਗੇ ਤੁਹਾਨੂੰ? ਦੱਸਿਓ ਸਾਨੂੰ ਜ਼ਰੂਰ ਵੀ ਕਿਵੇਂ ਦੇ ਲੱਗੇ। ਅਸੀਂ ਮਾੜੀਆਂ ਤਾਂ ਨਹੀਂ ਸਾਡੀਆਂ ਟੂਮਾਂ ਪਾਈਆਂ ਹੋਈਆਂ? ਦੱਸ ਦਿਆ ਕਰੋ, ਕੋਈ ਨਾ ਕੋਈ ਸਾਨੂੰ ਸੁਝਾਅ ਦੇ ਦਿਆ ਕਰੋ। ਤੇ ਆਹ ਦੋਨੇ ਝਬੂਲੀਆਂ ਵਾਲੇ ਆ ਗਏ, ਦੂਸਰਾ ਵੀ ਲੱਭ ਗਿਆ ਇਹਦਾ ਭਾਈ, ਇਕੱਲਾ ਨਹੀਂ ਹੈਗਾ ਇਹ। ਆਹ ਇਹ ਸਾਡੀ ਮਦਰ ਨੇ ਲਿਆ ਕੇ ਦਿੱਤੀ ਸਾਨੂੰ ਮੇਲੇ ਤੋਂ। ਅਸੀਂ ਵੀਡੀਓ 'ਚ ਪਾ ਕੇ ਬਹੁਤ ਖੁਸ਼ ਹੁੰਦੇ ਹਾਂ। ਤੇ ਆਹ ਨੇ ਦੋ। ਕੋਸ਼ਿਸ਼ ਤਾਂ ਅਸੀਂ ਇਹ ਕਰਦੇ ਹੁੰਦੇ ਹਾਂ ਕਿ ਅਸੀਂ ਇੱਕੋ ਜਿਹੀਆਂ ਜੋੜੀਆਂ ਲੈ ਲਈਏ। ਆ ਮੇਰੀ ਭੈਣ ਲੈ ਕੇ ਆਈ ਸੀ ਮੇਰੇ ਵਾਸਤੇ ਮੇਲੇ ਤੋਂ, ਮੈਨੂੰ ਬਹੁਤ ਪਿਆਰ ਕਰਦੀ ਆ ਇਹ। ਸੋਹਣੀਆਂ ਨੇ ਇਹ ਸਾਰੀਆਂ ਸਾਡੀ। ਇੱਕ ਆਹ ਦੇਖੋ, ਇੱਕੋ ਜਿਹੇ ਲਿਆਉਣੇ ਨਾ, ਕੋਸ਼ਿਸ਼ ਕਰਦੇ ਹਾਂ ਅਸੀਂ ਵੀ ਇੱਕੋ ਜਿਹੇ ਜੋੜੇ ਮਿਲ ਜਾਣ ਤੇ ਅਸੀਂ ਉਹ ਕਰ ਲਈਏ। ਆ ਇੱਧਰ ਦੇਖੋ, ਆਹ ਆਉਂਦਾ, ਮੰਮਾ ਜੀ ਰੋਟੀ ਲਾ ਕੇ ਦੇ ਦਿਓ ਜਲਦੀ ਜਲਦੀ।
ਚੱਪਲਾਂ ਦੇ ਰਿਹਾ।
ਚੱਪਲਾਂ? ਅੱਛਾ, ਮਾਂ ਕਿਤੇ ਰੋਟੀ ਮੰਗਦਾ ਹੈ। ਚੱਪਲ ਹੋਰ ਪਾ ਲਾ ਕੋਈ।
ਕਿਆ?
ਦੇਖ, ਇਹ ਉਹ ਲੈ ਗਿਆ ਦੇਖੋ ਮੇਰੇ ਤੋਂ ਚੱਪਲਾਂ ਕਢਾ ਕੇ।
ਮੇਰੇ ਕੋਲ ਮੇਰੇ ਪਾਸ।
ਤੇ ਆਹ ਤੁਹਾਨੂੰ ਦੱਸ ਰਹੇ ਸੀ, ਇਹ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਗਹਿਣਿਆਂ ਨੂੰ ਰੱਖਦੇ ਹਾਂ ਵੀਡੀਓ ਬਣਾਉਣ ਦੇ ਲਈ। ਤੇ ਆਹ ਮਾਈਕ ਆ ਸਾਡਾ, ਮਾਈਕ ਲਾ ਲੈਂਦੇ ਹਾਂ ਇਹਦੇ ਵਿੱਚ ਤਾਰ ਪਾ ਕੇ। ਤੇ ਹੁਣ ਅਸੀਂ ਜਿਹੜੀ ਸਟਿੱਕ ਲਾਵਾਂਗੇ, ਸਟਿੱਕ ਦੇ ਵਿੱਚ ਕੈਮਰਾ ਲਾ ਕੇ ਫਿਰ ਅਸੀਂ ਵੀਡੀਓ ਬਣਾਵਾਂਗੇ ਤੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਇਸ ਤੋਂ ਇਲਾਵਾ ਸਾਡੇ ਕੋਲੇ ਹੋਰ ਵੀ ਹੈਗੇ ਆ, ਉਹ ਇਹਨਾਂ ਨੂੰ ਪੁੱਛੋ।
ਹਾਂਜੀ, ਇਸ ਤੋਂ ਬਿਨਾਂ ਹੋਰ ਵੀ ਹੈਗੇ ਨੇਗੇ, ਪਰ ਉਹ ਦੂਸਰੇ ਬਾਕਸ 'ਚ ਪਏ ਨੇਗੇ। ਕੋਸ਼ਿਸ਼ ਕਰਦੇ ਹੁੰਦੇ ਹੈਗੇ ਵੀ ਹਰ ਰੋਜ਼ ਅਲੱਗ-ਅਲੱਗ ਪਾਈਏ, ਬਟ ਕਈ ਵਾਰੀ ਨਹੀਂ ਲੱਭਦੇ ਹੈਗੇ ਡੱਬੇ, ਇੱਧਰ ਉੱਧਰ ਹੋ ਜਾਂਦੇ ਨੇਗੇ ਕੰਮ ਕੁਮ ਕਰਦਿਆਂ ਤੋਂ, ਤੇ ਫਿਰ ਸਾਨੂੰ ਦੂਸਰੀ ਵਾਰ ਵੀ ਰਿਪੀਟ ਉਹੀ ਕਰਨੇ ਪੈਂਦੇ ਨੇ।
ਹੂੰ ਠੀਕ ਨੇ ਨਾ, ਸਾਨੂੰ ਜਿੰਨਾ ਕੁ ਟਾਈਮ ਹੁੰਦਾ ਸੀ। ਆ ਦੇਖੋ, ਆ ਸ਼ਰਾਰਤੀ, ਇਹ ਵੀ ਗਾਉਂਦਾ ਹੁੰਦਾ ਕਦੇ ਕਦੇ, ਸਾਡੀ ਵੀਡੀਓ ਇਹ ਵੀ ਬਣਾਉਂਦਾ। ਇਹਨੂੰ ਵੀ ਸ਼ਾਬਾਸ਼ ਦੇ ਦਿਓ, ਇਹ ਵੀ ਬਹੁਤ ਸਿਆਣਾ ਬੱਚਾ, ਚੁੱਪ ਰਹਿ ਕੇ ਵੀਡੀਓ ਬਣਾਉਂਦਾ ਸਾਡੀ। ਹੈਲੋ ਹਾਈ ਤਾਂ ਕਰੋ ਪੁੱਤ।
ਹੈਲੋ।
ਤੁਸੀਂ। ਹਾਂਜੀ, ਹਾਜ਼ਰ ਹਾਂ ਤੁਹਾਡੀ ਕਚਹਿਰੀ ਦੇ ਵਿੱਚ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਡੀ ਮਿਹਨਤ ਤੇ ਬੂਰ ਪਾਓਗੇ। ਤੁਹਾਡੀ ਉਮੀਦਾਂ ਦੀ ਬਦੌਲਤ ਅਸੀਂ ਹਰ ਰੋਜ਼ ਕੋਈ ਨਾ ਕੋਈ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋ ਜਾਂਦੇ ਹਾਂ।
ਵੈਸੇ ਅੱਜ ਠੰਡ ਬਹੁਤ ਹੈ ਬਾਹਰ, ਮੀਂਹ ਵੀ ਪੈ ਰਿਹਾ ਹੈਗਾ, ਪਰ ਫਿਰ ਵੀ ਅਸੀਂ ਟਾਈਮ ਕੱਢਿਆ ਲੋਕ ਗੀਤ ਬਣਾਉਣ ਲਈ, ਕਿਉਂਕਿ ਤੁਸੀਂ ਸਾਨੂੰ
ਹਾਂ, ਪਰ ਫਿਰ ਵੀ ਅਸੀਂ ਹਰ ਰੋਜ਼ ਸਾਨੂੰ ਜਿਹੜੀ ਬਹੁਤ ਸਾਰੀ ਹੱਲਾਸ਼ੇਰੀ ਦਿੰਦੇ ਹੋ, ਸਾਡਾ ਮੋਢਾ ਥਪਥਪਾਉਂਦੇ ਹੋ। ਜਦੋਂ ਤੁਸੀਂ ਸਾਨੂੰ ਇਹ ਕਹਿ ਦਿੰਦੇ ਹੋ ਨਾ ਕਿ ਤੁਹਾਡੇ ਲੋਕ ਗੀਤਾਂ ਨੂੰ ਅਸੀਂ ਉਡੀਕਦੇ ਹਾਂ ਤੇ ਤੁਹਾਡੇ ਲੋਕ ਗੀਤ ਗਾਏ ਬਹੁਤ ਵਧੀਆ ਹੁੰਦੇ ਨੇ, ਵੱਖਰੇ ਹੁੰਦੇ ਨੇ, ਤੇ ਉਸ ਹਾਂ ਬਿਲਕੁਲ ਉਸ ਸਮੇਂ ਨਾ ਮਤਲਬ ਇੱਕ ਵੱਖਰੀ ਜਿਹੜੀ ਐਨਰਜੀ ਹੁੰਦੀ ਆ, ਵੱਖਰਾ ਜਿਹਾ ਜਿਹੜਾ ਸਰੂਰ ਆ ਜਾਂਦਾ, ਸਾਨੂੰ ਐਨਰਜੀ ਮਿਲ ਜਾਂਦੀ ਆ ਤੇ ਅਸੀਂ ਫਿਰ ਆਪਣੇ ਕਾਰਜ ਤੇ ਲੱਗ ਜਾਂਦੇ ਹਾਂ, ਫਿਰ ਲੋਕ ਗੀਤ ਬਣਾਉਣ ਲੱਗ ਜਾਂਦੇ ਹਾਂ, ਉਹਨਾਂ ਦੇ ਵਿੱਚ ਕੋਈ ਨਾ ਕੋਈ ਉਤਰਾਅ ਚੜ੍ਹਾਅ ਲਿਆਉਣ ਲੱਗ ਜਾਂਦੇ ਹਾਂ।
ਉਸ ਟਾਈਮ ਬਹੁਤ ਐਨਰਜੀ ਆ ਜਾਂਦੀ ਹੈ ਸਾਡੇ 'ਚ ਵੀ। ਹਾਂ,
ਤੇ ਅੱਜ ਫਿਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਆਏ ਹਾਂ। ਉਮੀਦ ਕਰਦੇ ਹਾਂ ਤੁਸੀਂ ਇਸ ਲੋਕ ਗੀਤ ਨੂੰ ਵੀ ਪਸੰਦ ਕਰੋਗੇ, ਆਪ ਵੀ ਗਾਓਗੇ ਤੇ ਆਪਣੇ ਬੱਚਿਆਂ ਨੂੰ ਵੀ ਸਿਖਾਓਗੇ। ਆਪਣੇ ਬੱਚਿਆਂ ਨੂੰ ਜ਼ਰੂਰ ਸਿਖਾਇਆ ਕਰੋ, ਕਿਉਂਕਿ ਇਹ ਜਿਹੜੇ ਹੈਗੇ ਨੇ ਬਹੁਤ ਸਾਡੇ ਬਜ਼ੁਰਗਾਂ ਦੇ ਸੰਭਾਲੇ ਹੋਏ ਜਿਹੜੇ ਅਮੀਰ ਖਜ਼ਾਨੇ ਨੇ। ਇਸ ਖਜ਼ਾਨੇ ਨੂੰ ਜਿਹੜੇ ਹੈਗੇ ਜਿਉਂ ਦੀ ਤਿਉਂ ਖਤਮ ਨਾ ਹੋਣ ਦਿਓ, ਇਹਨੂੰ ਪੀੜ੍ਹੀ ਦਰ ਪੀੜ੍ਹੀ ਅਸੀਂ ਆਉਣ ਵਾਲੇ ਬੱਚਿਆਂ ਦੀ ਝੋਲੀ ਦੇ ਵਿੱਚ ਪਾਈਏ, ਤਾਂ ਜੋ ਜਿਹੜਾ ਇਹ ਲੋਕ ਗੀਤਾਂ ਵਾਲਾ ਸਿਲਸਿਲਾ ਜਾਂ ਪੰਜਾਬੀ ਸੱਭਿਆਚਾਰ ਦੀ ਅਮੀਰੀ ਦੀ ਗੱਲ ਆ ਤੇ ਇਹ ਪੀੜ੍ਹੀ ਦਰ ਪੀੜ੍ਹੀ ਅੱਗੇ ਵੱਧਦੀ ਜਾਵੇ, ਇਹ ਰੁਕੇ ਨਾ, ਕਿਉਂਕਿ ਇਹ ਬਹੁਤ ਸਾਰੀਆਂ ਔਖੀਆਂ ਘੜੀਆਂ ਦੇ ਵਿੱਚੋਂ ਗੁਜ਼ਰ ਰਹੀ ਆ। ਤੇ ਕੋਸ਼ਿਸ਼ ਕਰਿਓ ਤੇ ਆਪਾਂ ਸਾਰੇ ਰਲ ਮਿਲ ਕੇ ਇਸ, ਕਿਉਂਕਿ ਜਿਸ ਧਰਤੀ ਤੇ ਤੁਸੀਂ ਜੰਮ ਜਨਮ ਲੈਂਦੇ ਹੋ, ਤੁਹਾਡੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ, ਤੁਹਾਡੇ ਜਿਹੜੇ ਹੈਗੇ ਨੇ ਤੁਹਾਡੇ ਫਰਜ਼ ਬਣ ਜਾਂਦੇ ਨੇ। ਉਹਨਾਂ ਫਰਜ਼ਾਂ ਦੀ ਪੂਰਤੀ ਦੇ ਲਈ ਸਾਨੂੰ ਸਾਰਿਆਂ ਨੂੰ ਕੁਝ ਨਾ ਕੁਝ ਕਰਨਾ ਚਾਹੀਦਾ। ਤੇ ਅਸੀਂ ਹਰ ਰੋਜ਼ ਤੇ ਮਤਲਬ ਇਸ ਸੱਭਿਆਚਾਰ ਦੀ ਰੱਖ ਰਖਾਅ ਦੇ ਲਈ ਕੋਈ ਨਾ ਕੋਈ ਲੋਕ ਗੀਤ ਲੈ ਕੇ ਆਉਂਦੇ ਹਾਂ, ਤੁਹਾਡੇ ਰੂਬਰੂ ਹੁੰਦੇ ਹਾਂ। ਤੇ ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਔਸੀਆਂ ਪਾਉਂਦੀ ਵੇ ਕਾਗ ਉਡਾਉਂਦੀ ਵੇ ਮੇਰੇ ਹੰਸਾ ਵੀਰਾ, ਕਦੋਂ ਆਵੇਂਗਾ ਭੈਣ ਦੇ ਦੇਸ ਵੇ ਵੀਰਾ।
ਅੱਜ ਨਾ ਆਵਦਾ ਨੀ ਕੱਲ ਨਾ ਆਵਦਾ, ਨੀ ਮੇਰੀ ਹੰਸੋ ਭੈਣੇ। ਪਰਸੋਂ ਨੂੰ ਆਵਾਂਗਾ ਤੇਰੇ ਦੇਸ ਨੀ ਕੁੜੀਏ। ਕਿੱਥੇ ਤਾਂ ਬੰਨਦਾ ਨੀ ਨੀਲਾ ਘੋੜਾ ਤੇ ਬੰਕਾ ਜੋੜਾ, ਨੀ ਮੇਰੀ ਹੰਸੋ ਭੈਣੇ। ਕਿੱਥੇ ਟੰਗਾ ਪੱਟ ਤਲਵਾਰ ਨੀ ਕੁੜੀਏ। ਡਿਉੜੀ ਤਾਂ ਬੰਨਦੇ ਵੇ ਨੀਲਾ ਘੋੜਾ, ਨਾਲੇ ਬਾਂਕਾ ਜੋੜਾ, ਵੇ ਮੇਰੇ ਹੰਸਾ ਵੀਰਾ। ਕਿਲੀ ਤਾਂ ਟੰਗ ਤਲਵਾਰ ਵੇ ਵੀਰਾ। ਕੀ ਕੁਝ ਲਿਆਂਦਾ ਮੇਰੀ ਸੱਸ ਤੇ ਨਣਦ ਨੂੰ, ਉਹ ਕੁੱਲ ਪ੍ਰਧਾਨ ਨੂੰ, ਵੇ ਮੇਰੇ ਹੰਸਾ ਵੀਰਾ। ਕੀ ਲਿਆਂਦਾ ਛੋਟੀ ਭੈਣ ਵੇ ਵੀਰਾ। ਸੁੱਚਾ ਤਿਉਰ ਤਾਂ ਨੀ ਤੇਰੀ ਸੱਸ ਦਾ ਤੇ ਨਾਲੇ ਨਣਦ ਦਾ, ਨੀ ਮੇਰੀ ਹੰਸੋ ਭੈਣੇ। ਤਿੰਨ ਕੱਪੜੇ ਛੋਟੀ ਭੈਣ ਨੀ ਕੁੜੀਏ। ਅੱਗ ਤਾਂ ਲੱਗੇ ਵੇ ਉਹਦੇ ਸੁੱਚੇ ਤਿਉਰ ਨੂੰ, ਵੇ ਮੇਰੇ ਹੰਸਾ ਵੀਰਾ। ਤਿੰਨ ਕੱਪੜੇ ਨਦੀਏ ਰੋੜ ਵੇ ਵੀਰਾ।
ਸੁੱਤੀ ਪਈ ਨੂੰ ਵੇ ਮੈਨੂੰ ਸੁਪਨਾ ਆਇਆ, ਵੇ ਮੇਰੇ ਹੰਸਾ ਵੀਰਾ। ਜਾਏ ਤੋਂ ਜਾਨ ਬਚਾਵੇ ਵੀਰਾ। ਸੁੱਤੇ ਪਏ ਨੂੰ ਨੀ ਇੱਕ ਸੁਪਨਾ ਆਇਆ, ਨੀ ਮੇਰੀ ਹੰਸੋ ਭੈਣੇ। ਲੈ ਜਾਊਂਗਾ ਡੋਲੇ ਨੂੰ ਨਾਲ ਨੀ ਭੈਣੇ। ਕਿੱਥੇ ਤੈਂ ਅੱਖੀਆਂ ਵੇ ਤੈਂ ਲਾ ਲਈਆਂ, ਵੇ ਮੇਰੇ ਹੰਸਾ ਵੀਰਾ। ਲਈ ਨਣਦ ਹੰਸਣੀ ਮੋਵੇ ਵੀਰਾ। ਪਾਥੀਆਂ ਪੱਥਦੀ ਨੀ ਖਿੜ ਖਿੜ ਹੱਸਦੀ, ਨੀ ਮੇਰੀ ਹੰਸੋ ਭੈਣੇ। ਉਥੋਂ ਲਈ ਹੰਸਣੀ ਮੋਨੀ ਭੈਣੇ। ਅੱਖਾਂ ਤਾਂ ਉਹਦੀਆਂ ਵੇ ਟੀਰ ਮਟਕੀਆਂ, ਵੇ ਮੇਰੇ ਹੰਸਾ ਵੀਰਾ। ਉਹ ਤਾਂ ਡੰਗਰ ਚਾਰਦੀ ਆ ਵੇ ਵੀਰਾ। ਅੱਖਾਂ ਤਾਂ ਉਹਦੀਆਂ ਨੀ ਅੰਬ ਦੀਆਂ ਫਾੜੀਆਂ, ਨੀ ਮੇਰੀ ਹੰਸੋ ਭੈਣੇ। ਸਾਰੇ ਪਿੰਡ ਦੇ ਕੱਢਦੀ ਰੁਮਾਲ ਨੀ ਕੁੜੀਏ। ਔਸੀਆਂ ਪਾਉਂਦੀ ਵੇ ਕਾਗ ਉਡਾਉਂਦੀ, ਵੇ ਮੇਰੇ ਹੰਸਾ ਵੀਰਾ। ਕਦੋਂ ਆਵੇਂਗਾ ਭੈਣ ਦੇ ਦੇਸ ਵੇ ਵੀਰਾ।